ਕਮਲ ਕੌਰ ਭਾਬੀ ਦੇ ਮਾਮਲੇ 'ਚ ਵੱਡੀ ਖਬਰ। ਅਦਾਲਤ 'ਚ ਪਈ ਫੜੇ ਗਏ ਮੁੰਡਿਆਂ ਦੀ ਪੇਸ਼ੀ। ਅਦਾਲਤ ਨੇ ਭੇਜਿਆ ਮੁੰਡਿਆਂ ਨੂੰ ਚੌਦਾਂ ਦਿਨਾਂ ਦੀ ਨਿਆਇਕ ਹਿਰਾਸਤ 'ਚ। Social media influencer Kamal Kaur ਭਾਬੀ ਦੇ ਕਤਲ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਦੋ ਨੌਜਵਾਨਾਂ ਦੀ ਅਦਾਲਤ ਦੇ ਵਿੱਚ ਮੁੜ ਤੋਂ ਪੇਸ਼ੀ ਪਈ ਹੈ, ਜਿੱਥੇ ਕਿ police ਵੱਲੋਂ ਉਹਨਾਂ ਦਾ ਰਿਮਾਂਡ ਮੁੜ ਤੋਂ ਨਹੀਂ ਮੰਗਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪਹਿਲਾਂ police ਵੱਲੋਂ ਤਿੰਨ ਦਿਨ ਦਾ ਰਿਮਾਂਡ ਦੋਵੇਂ ਨੌਜਵਾਨਾਂ ਦਾ ਲਿਆ ਗਿਆ ਸੀ ਤੇ ਨੌਜਵਾਨਾਂ ਤੋਂ police ਨੇ ਪੁੱਛਗਿੱਛ ਕੀਤੀ ਸੀ ਤੇ ਅੱਜ ਫਿਰ ਤੋਂ ਰਿਮਾਂਡ ਖਤਮ ਹੋਣ ਤੋਂ ਬਾਅਦ ਦੋਵੇਂ ਨੌਜਵਾਨ bathinda ਦੀ ਅਦਾਲਤ ਵਿੱਚ ਪੇਸ਼ ਕੀਤੇ ਗਏ, ਜਿੱਥੇ ਕਿ police ਨੇ ਮੁੜ ਤੋਂ ਰਿਮਾਂਡ ਦੀ ਮੰਗ ਨਹੀਂ ਕੀਤੀ ਤੇ ਇਸ ਮੌਕੇ ਅਦਾਲਤ ਵੱਲੋਂ ਦੋਵੇਂ ਨੌਜਵਾਨਾਂ ਨੂੰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ ਤੇ ਹੁਣ ਦੋਵੇਂ ਨੌਜਵਾਨ ਚੌਦਾਂ ਦਿਨ ਨਿਆਇਕ ਹਿਰਾਸਤ ਦੇ ਵਿੱਚ ਰਹਿਣਗੇ। ਤੇ ਇਸ ਮੌਕੇ ਨੌਜਵਾਨਾਂ ਦੇ ਵਕੀਲ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ police ਵੱਲੋਂ ਜੋ ਤੱਥ ਰੱਖੇ ਗਏ ਸੀ, ਉਹਨਾਂ ਨੂੰ ਪੇਸ਼ ਕਰਨ ਦੇ ਵਿੱਚ police ਅਸਫਲ ਰਹੀ ਹੈ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਇਹ ਬਲਾਈਂਡ ਕਤਲ ਹੈ, ਜਿਸ ਨੂੰ ਪ੍ਰੂਫ ਨਹੀਂ ਕੀਤਾ ਜਾ ਸਕਦਾ ਤੇ ਦੋਵੇਂ ਨੌਜਵਾਨਾਂ ਦੇ ਖਿਲਾਫ police ਕੋਲ ਕੋਈ ਪੁਖਤਾ ਸਬੂਤ ਨਹੀਂ।
ਦੇਖੋ, ਅੱਜ ਫਸਟ ਜੱਜ ਸਾਹਿਬ ਨੇ ਪੁੱਛਿਆ ਸੀ ਕੀ ਚਾਹੁੰਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਇਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੀ ਅਸੀਂ ਰਿਕੁਐਸਟ ਕਰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਤਾਂ ਮੈਂ ਉਹ ਦੇਖੇ ਡਾਕੂਮੈਂਟ ਉਹਨਾਂ ਦੇ ਵਿੱਚ, ਮੈਂ ਆਈਓ ਨੂੰ ਪੁੱਛਿਆ ਕੋਈ ਰਿਕਵਰੀ? ਕਹਿੰਦੇ ਕੋਈ ਰਿਕਵਰੀ ਨਹੀਂ ਹੋਈ। ਜਿਹੜੀ ਪਿੱਛੇ ਜੇ ਰਿਮਾਂਡ ਪੰਜ ਦਿਨ ਰਿਮਾਂਡ ਰਿਹਾ, ਪੰਜ ਦਿਨ ਦੇ ਅੰਦਰ ਕੋਈ ਵੀ ਰਿਕਵਰੀ ਨਹੀਂ ਹੋਈ, ਕੋਈ ਇਸ ਕੇਸ ਨਾਲ ਲਿੰਕ ਜਿਹੜੇ ਰੱਖਣ ਵਾਲੀ ਕੋਈ ਚੀਜ਼ ਫਾਈਲ ਦੇ ਉੱਪਰ ਨਹੀਂ ਆਈ। ਸੋ ਮੈਂ ਅੱਗੇ ਵੀ ਕਿਹਾ, ਬਲਾਈਂਡ murder ਹੈ, ਪ੍ਰੂਵ ਕਰਨਾ ਬਹੁਤ ਔਖਾ ਹੈ ਤੇ ਜਿਹੜੀ ਇਹਨਾਂ ਤੋਂ ਕੋਈ ਚੀਜ਼ ਸਾਬਤ ਨਹੀਂ ਇਹਨਾਂ ਤੋਂ।
ਹੁਣ ਤੱਕ ਦੀ ਜਿਹੜੀ ਕਾਨੂੰਨੀ ਪ੍ਰਕਿਰਿਆ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਇਹ ਕੀਤਾ police ਨੇ ਉਹ ਗਲਤ ਕੀਤਾ, ਉਹ ਸਹੀ ਨਹੀਂ। ਬਿਨਾਂ ਗੱਲ ਤੋਂ ਰਿਮਾਂਡ ਤੇ ਰੱਖ ਕੇ ਟੌਰਚਰ ਕਰਨਾ ਤੇ ਉਹਨਾਂ ਨੂੰ ਡੀਫੇਮ ਕਰਨਾ, ਜਦੋਂ ਆਪਾਂ ਨੂੰ ਪਤਾ ਹੈ ਕਿ ਕੇਸ ਦਾ ਕੋਈ ਲਿੰਕ ਹੀ ਨਹੀਂ ਬਣ ਰਿਹਾ, ਕੋਈ ਐਵੀਡੈਂਸ ਹੀ ਹੈ ਨਹੀਂ। ਨਹੀਂ, ਉਦੋਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀਆਂ ਉਹ ਕੋਈ ਮੋਬਾਈਲ, ਜਿਹੜੇ ਦੋ ਤਿੰਨ ਮੋਬਾਈਲ ਨੇ, ਉਹ ਅਸੀਂ ਰਿਕਵਰ ਕਰਨੇ ਨੇ, ਇੱਕ ਜਿਹੜੀਆਂ ਉਹ ਜਗ੍ਹਾ ਤੇ ਲੈ ਕੇ ਜਾਣਾ ਜਿੱਥੇ ਇਹਨਾਂ ਨੇ ਪ੍ਰੀ ਪਲਾਨ ਇਹਨਾਂ ਨੇ ਬਣਾਈ ਗੱਲ ਹੈ। ਪਰ ਉਹ ਮੈਂ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ, ਕੋਈ ਜਗ੍ਹਾ ਸਪੇਸ ਵੀ ਦਿਖਾਈ ਦੀ ਹੁੰਦੀ ਹੈ ਕਿਤੇ ਕਿ ਇਸ ਸਪੇਸ ਤੋਂ ਇਕੱਠੇ ਲੰਘੇ ਸੀ ਜਾਂ ਉੱਥੇ ਕੋਈ ਰਿਕਵਰੀ ਦੋਨਾਂ ਮੋਬਾਈਲ ਦੀ, ਕਿਸੇ ਕੋਈ ਰਿਕਵਰੀ ਨਹੀਂ ਦਿਖਾਈ ਇਹਨਾਂ ਨੇ। ਮੋਬਾਈਲ ਮੁਲਜ਼ਮ ਨੇ ਪਹਿਲਾਂ ਕਹਿ ਦਿੱਤਾ ਸੀ ਜੀ ਮੇਰੇ ਕੋਲ ਇੱਕ ਮੋਬਾਈਲ ਸੀ, ਉਹ ਮੈਂ police ਨੂੰ ਦੇ ਦਿੱਤਾ। ਸੋ ਕੋਈ ਰਿਕਵਰੀ ਵਾਲੀ ਗੱਲ ਨਹੀਂ, ਲਿੰਕ ਐਵੀਡੈਂਸ ਨਹੀਂ ਬਣਦੀ।
ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਬੜੇ ਜਿਹੜੇ ਹੈਗੇ ਆ ਚਰਚੇ।
ਨਹੀਂ, ਉਸ ਉਸ ਪੁਆਇੰਟ ਤੇ ਜਿਸ ਪਿਛਲੀ ਵਾਰ ਮੈਂ ਬੋਲਿਆ ਸੀ ਤਾਂ ਉਹ ਜਿਹੜਾ ਰੇਪ ਕੇਸ ਦੇ ਉੱਪਰ police ਸਾਇਲੈਂਟ ਹੋ ਗਈ ਆ, police ਨੂੰ ਨੌਲੇਜ ਆ ਗਿਆ ਕਿ ਇਸ ਕੇਸ ਦੇ ਵਿੱਚ ਕੋਈ ਰੇਪ ਦੀ ਗੱਲ ਨਹੀਂ ਹੋਈ।
ਅੱਛਾ ਵਕੀਲ ਸਾਹਿਬ, ਜਿਸ ਤਰ੍ਹਾਂ ਅੱਜ ਤੀ- ਦੂਸਰੀ ਵਾਰ ਪੇਸ਼ ਕੀਤਾ ਹੈਗਾ, police ਦੇ ਤਰਫੋਂ ਅੱਜ ਫਿਰ ਰਿਮਾਂਡ ਮੰਗਣ ਦੀ ਕੋਸ਼ਿਸ਼ ਕੀਤੀ ਸੀਗੀ?
ਨਹੀਂ ਨਹੀਂ, ਅੱਜ ਜੁਡੀਸ਼ੀਅਲ ਰਿਮਾਂਡ ਕਿਹਾ police ਨੇ ਕਿ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਕਿ ਜੁਡੀਸ਼ੀਅਲ ਰਿਮਾਂਡ ਸਾਨੂੰ
ਉਹਨਾਂ ਨੇ ਕਹਿਤਾ? ਤੁਸੀਂ ਵੀ ਆਪ ਮੰਗ ਜੁਡੀਸ਼ੀਅਲ ਰਿਮਾਂਡ ਦੀ ਕਰ ਰਹੇ ਸੀ?
ਅਸੀਂ ਵੀ ਜੁਡੀਸ਼ੀਅਲ ਬਾਰੇ ਕਹਿ ਰਹੇ ਸੀ, ਪਰ ਇੱਕ ਬੜਾ ਵਧੀਆ ਲੱਗਿਆ ਕਿ ਇਹਨਾਂ ਤੋਂ ਰਿਕਵਰੀ ਕੋਈ ਨਹੀਂ ਦਿਖਾ ਸਕੀ, ਨਾ ਹੀ ਰਿਕਵਰੀ ਇਸ ਕੇਸ 'ਚ ਹੈ ਸੀ। ਸੋ ਅੱਜ ਦੇ ਰਿਮਾਂਡ ਤੋਂ ਲੱਗਿਆ ਕਿ ਨਹੀਂ, ਇਹ ਝੂਠੇ ਪਾਏ।
ਉਧਰ police ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਅੱਜ ਜਿਹੜੇ ਇਹ ਮੁਕੱਦਮਾ ਨੰਬਰ ਇੱਕ ਸੌ ਛੇ ਦੇ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ ਸੀ ਮਾਣਯੋਗ ਅਦਾਲਤ ਦੇ ਵਿੱਚ।
ਕਿਹੜੇ ਕਿਹੜੇ ਕੇਸ 'ਚ ਕਿਹੜੇ ਕੇਸ 'ਚ ਪੇਸ਼ ਕੀਤਾ ਗਿਆ?
ਇੱਕ ਸੌ ਛੇ ਨੰਬਰ ਕੇਸ 'ਚ ਪੇਸ਼ ਕੀਤਾ ਗਿਆ ਸੀ, ਜਿੱਥੇ ਇਹਨਾਂ ਨੂੰ ਪੇਸ਼ ਕੀਤਾ, ਮਾਣਯੋਗ ਅਦਾਲਤ ਨੇ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਮਨਜ਼ੂਰ ਕੀਤਾ ਚੌਦਾਂ ਦਿਨਾਂ।
ਚੌਦਾਂ ਦਿਨ ਦੇ। ਹੁਣ ਤੱਕ ਪੁੱਛ ਗਿੱਛ ਦੇ ਵਿੱਚ ਕੀ ਹੈ ਸਾਹਮਣੇ ਕੁਛ ਹੈ?
ਨਹੀਂ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ। ਜਿਹੜੇ ਕੁਝ ਨਵੇਂ ਜਿਹੜੇ ਹੈਗੀਆਂ ਅਹ, ਜਿਹੜੀਆਂ ਸਾਨੂੰ ਇਨਵੈਸਟੀਗੇਸ਼ਨ ਚੱਲੀਆਂ, ਉਹਨਾਂ ਨੂੰ ਅਸੀਂ ਥੋੜਾ ਖੁਫੀਆ ਤੌਰ ਤੇ ਫਾਰ ਫਰਦਰ ਇਨਵੈਸਟੀਗੇਸ਼ਨ ਲਈ ਸੀਕ੍ਰੇਟ ਰੱਖਿਆ।
ਤਾਂ ਹੁਣ ਭਾਬੀ ਕਮਲ ਕੌਰ ਦੇ ਕਤਲ ਮਾਮਲੇ ਦੇ ਵਿੱਚ ਦੋਵੇਂ ਨੌਜਵਾਨ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਗੇ, ਲੇਕਿਨ ਅਜੇ ਵੀ police ਵੱਲੋਂ ਇਸ ਕੇਸ ਦੇ ਵਿੱਚ ਲੋੜੀਂਦੇ ਦੱਸੇ ਜਾ ਰਹੇ amritpal mehro ਨੂੰ ਭਾਰਤ ਲਿਆਉਣ ਦੇ ਲਈ ਵੀ police ਵੱਲੋਂ ਕਾਰਵਾਈ ਸ਼ੁਰੂ ਕੀਤੇ ਜਾਣ ਦੀ ਗੱਲ ਕਹੀ ਗਈ ਹੈ। Jagbani ਟੀਵੀ ਲਈ bathinda ਤੋਂ ਮਨਪ੍ਰੀਤ ਦੀ ਰਿਪੋਰਟ।